ਛੇ ਪਾਠੀ ਲੱਗੇ। ਆਪਣੀ ਮਾਤਾ ਦਾ ਪਾਠ ਬੋਲ ਕੇ ਕਰਨਗੇ, ਤੁਸੀਂ ਸਾਰਾ ਪਾਠ ਕੋਲ ਬੈਠ ਕੇ ਸੋਏਗਾ। ਕਿੱਥੇ ਜੋੜਿਆ? ਚੀਜ਼ਾਂ ਕਰਾਈਆਂ। ਇਸ ਕਰਕੇ ਪਹਿਲਾਂ ਹੀ ਫਰਜ਼ ਚੱਲਦਾ ਪਿਆ ਸੀ ਬਾਣੀ ਪੜ੍ਹਨ ਦਾ, ਇਹਨੂੰ ਕੋਸ਼ਿਸ਼ ਕਰਨੀ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਤੇ ਨਤਮਸਤਕ ਹੁੰਦੇ ਹੋਏ ਕਿਸੇ ਨਾ ਕਿਸੇ ਭਾਵ ਦੇ ਵਿੱਚ ਸੇਵਾ ਕਰ ਰਹੇ ਨੇ। ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਦਾ ਇੱਕ ਨਿਮਾਣਾ ਜਿਹਾ ਇਹ ਟਰੱਸਟ, ਜਗਤ ਮਾਤਾ ਗੁਜਰ ਕੌਰ ਜੀ ਭਲਾਈ ਕੇਂਦਰ ਟਰੱਸਟ, ਜੋ ਜੰਡਿਆਲਾ ਗੁਰੂ ਸੇਵਾ ਨਿਭਾ ਰਿਹਾ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦੀ ਰਹਿਨੁਮਾਈ ਹੇਠ, ਇੱਥੋਂ ਵੀ ਇੱਕ ਉਪਰਾਲਾ 11 ਜੂਨ ਨੂੰ ਕੀਤਾ ਗਿਆ ਸੀ, ਜਿਹਦੇ ਵਿੱਚ ਇੱਕ ਹੋਕਾ ਦਿੱਤਾ ਗਿਆ ਸੀ ਕਿ ਜਿਹੜਾ ਆਉਣ ਵਾਲਾ ਪਹਿਲਾ ਪ੍ਰਕਾਸ਼ ਪੁਰਬ ਜੋ 4 ਸਤੰਬਰ ਨੂੰ ਆ ਰਿਹਾ ਹੈ, ਕਿ 11 ਜੂਨ ਤੋਂ ਅਸੀਂ ਸਾਰੇ ਰਲ ਕੇ ਪਰਿਵਾਰਾਂ ਸਮੇਤ 1.25 ਲੱਖ ਜਾਪ ਮੂਲ ਮੰਤਰ ਦਾ ਕਰੀਏ। ਗੁਰੂ ਨੂੰ ਮੰਨਣਾ, ਗੁਰਬਾਣੀ ਨੂੰ ਆਪ ਜਪਣਾ ਤੇ ਅੱਗੇ ਜਪਾਉਣਾ। ਤੇ ਇੱਕ ਹੁੰਦਾ ਹੈ ਕਿ ਖਾਲੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਗੱਲਾਂ ਕਰਨੀਆਂ, ਇੱਕ ਹੁੰਦਾ ਆਪ ਜਪਣਾ ਤੇ ਹੋਰਨਾਂ ਨੂੰ ਜੁੜਨ ਦੀ ਬੇਨਤੀ ਕਰਨੀ। ਉਹ ਬੇਨਤੀ ਮਹਾਂਪੁਰਸ਼ਾਂ ਤੋਂ ਪ੍ਰੇਰਣਾ ਲੈ ਕੇ ਜਦੋਂ ਸੰਗਤ ਵਿੱਚ ਕੀਤੀ ਗਈ, ਗੁਰੂ ਸਾਹਿਬ ਜੀ ਦਾ ਇੰਨਾ ਤਰਸ ਵਰਤਿਆ, ਤਕਰੀਬਨ 11 ਕਰੋੜ ਦੇ ਕਰੀਬ ਸੰਗਤਾਂ ਨੇ ਮੂਲ ਮੰਤਰ ਦਾ ਜਾਪ ਕਰਕੇ ਬਹੁਤ ਵੱਡੀ ਗਿਣਤੀ ਵਿੱਚੋਂ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਨੇ ਜਾਪ ਭੇਜਿਆ ਹੈ। ਔਰ 2 ਦਿਨ ਜੋ ਸਾਡੀ ਟੀਮ ਬੈਠੀ ਸੀ, ਨਾ ਦਿਨ ਤੇ ਨਾ ਰਾਤ ਉਹਨਾਂ ਦਾ ਫੋਨ ਬੰਦ ਨਹੀਂ ਹੋਇਆ। ਇੰਨਾ ਉਤਸ਼ਾਹ ਸੰਗਤ ਨੇ ਪਹਿਲੇ ਪ੍ਰਕਾਸ਼ ਪੁਰਬ ਦੇ ਸਮਰਪਿਤ ਆਪਣਾ ਦਿਖਾਇਆ। ਇਹ ਸਾਡੇ ਵੀ ਬੋਲ ਤੋਂ ਬਾਹਰ ਹੈ, ਸ਼ਬਦ ਤੋਂ ਬਾਹਰ ਹੈ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਕੋਈ ਵੀ ਗੁਰਪੁਰਬ ਹੈ, ਗੁਰੂ ਦੀ ਗੱਲ ਮੰਨਣਾ ਹੈ ਤੇ ਅਸੀਂ ਗੁਰੂ ਦਾ ਜੋ ਬਚਨ ਸਾਨੂੰ ਕਮਾਉਣ ਲਈ ਕਹੇ ਨੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਆਇਓ ਪੜ੍ਹਨ ਸੁਣਨ ਕੋ ਬਾਣੀ। ਇਹ ਬਾਣੀ ਨੂੰ ਆਪਣੇ ਹਿਰਦੇ ਵਸਾਈਏ ਤੇ ਜਿਹੜੇ ਵੀ ਗੁਰੂਆਂ ਦੇ ਜਿੰਨੇ ਵੀ ਗੁਰਪੁਰਬ ਆਉਂਦੇ ਨੇ, ਗੁਰਬਾਣੀ ਹਿਰਦੇ ਵਸਾ ਕੇ ਗੁਰੂਆਂ ਦੀ ਖੁਸ਼ੀ ਲਈਏ। ਔਰ ਗੁਰੂ ਸਾਹਿਬ ਦੇ ਤਰਸ ਨਾਲ ਅਸੀਂ ਬੇਨਤੀ ਤੇ ਮੂਲ ਮੰਤਰ ਦੇ ਜਾਪ ਦੀ ਕੀਤੀ ਸੀ, ਪਰ ਗੁਰੂ ਸਾਹਿਬ ਨੇ ਤਰਸ ਕੀਤਾ, ਸੰਗਤਾਂ ਨੇ ਜਪਜੀ ਸਾਹਿਬ ਵੀ, ਸੁਖਮਨੀ ਸਾਹਿਬ ਵੀ, ਔਰ ਲੱਖਾਂ ਦੇ ਜਾਪ, ਲੱਖਾਂ ਦੇ ਵਿੱਚ ਜਾਪ, ਵਾਹਿਗੁਰੂ ਸਿਮਰਨ ਵੀ, ਸਹਿਜ ਪਾਠ ਵੀ ਬਹੁਤ ਸਾਰੇ ਸੰਗਤਾਂ ਨੇ ਕੀਤੇ। ਉਹ ਬੜੀ ਅਕੱਥ ਕਥਾ ਹੈ ਜੀ ਸੰਗਤਾਂ ਦੀ, ਆਪ ਹੀ ਪਰਮੇਸ਼ਰ ਦਾ ਰੂਪ ਹੈ, ਜਿਨ੍ਹਾਂ ਨੇ ਇੰਨੀ ਅਸੀਸ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਔਰ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦੀ ਰਹਿਨੁਮਾਈ ਹੇਠ ਚੱਲਦੇ ਇਸ ਨਿਮਾਣੇ ਜਿਹੇ ਟਰੱਸਟ ਜਗਤ ਮਾਤਾ ਗੁਜਰ ਕੌਰ ਜੀ ਭਲਾਈ ਕੇਂਦਰ ਜੰਡਿਆਲਾ ਗੁਰੂ, ਦਾਸ ਨਰਿੰਦਰ ਸਿੰਘ, ਸਾਰੇ ਨਾਲ ਸਹਿਯੋਗੀਆਂ ਨੂੰ ਇੰਨੀ ਅਸੀਸ ਬਖਸ਼ੀ ਔਰ ਆਈ ਹੋਈ ਸਾਰੀ ਟੀਮ, ਸਾਰੇ ਮੀਡੀਆ ਤੋਂ ਉਹਨਾਂ ਦੇ ਵੀ ਅਸੀਂ ਨਮਸਕਾਰ ਕਰਦੇ ਹਾਂ ਕਿ ਘਰ ਘਰ ਆਪ ਜੀ ਰਾਹੀਂ ਇਹ ਸੁਨੇਹਾ ਭਲਾਈ ਕੇਂਦਰ ਦਾ ਪਹੁੰਚ ਰਿਹਾ ਔਰ ਸੰਗਤਾਂ ਹੋਰ ਜੁੜ ਰਹੀਆਂ ਨੇ।
ਕੀਰਤਨ ਸਿੰਘ ਕਿਹੜੇ ਆਏ ਸੀ?
ਹਾਂਜੀ, ਅੱਜ ਵਿਸ਼ੇਸ਼ ਤੌਰ ਤੇ ਜਗਤ ਮਾਤਾ ਗੁਜਰ ਕੌਰ ਜੀ ਭਲਾਈ ਕੇਂਦਰ ਟਰੱਸਟ ਜੋ ਇਹ ਪਹਿਲਾ ਪ੍ਰਕਾਸ਼ ਪੁਰਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਨਾਇਆ ਗਿਆ, ਇਹ ਚੁਪਹਿਰੇ ਜਪ ਤਪ ਸਮਾਗਮ ਦੇ ਰੂਪ ਵਿੱਚ ਮਨਾਇਆ ਗਿਆ ਔਰ ਇਹਦਾ ਸਮਾਂ 11 ਤੋਂ 3 ਸੀ, ਜਿਹਦੇ ਵਿੱਚ ਵਿਸ਼ੇਸ਼ ਰੂਪ 'ਚ ਸਾਡੇ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਉਹਨਾਂ ਨੇ ਦਰਸ਼ਨ ਦਿੱਤੇ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਹਰਮਿੰਦਰ ਸਿੰਘ ਜੀ, ਉਹਨਾਂ ਨੇ ਦਰਸ਼ਨ ਦਿੱਤੇ ਔਰ ਸਿੰਘ ਸਾਹਿਬ ਗਿਆਨੀ ਰਾਜਦੀਪ ਸਿੰਘ ਜੀ, ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ, ਉਹਨਾਂ ਨੇ ਵੀ ਆ ਕੇ ਅਸੀਸ ਬਖਸ਼ੀ, ਬੱਚਿਆਂ ਨੂੰ ਅਸੀਸਾਂ ਦਿੱਤੀਆਂ ਔਰ ਅਰਦਾਸ ਉਹਨਾਂ ਨੇ ਸੇਵਾ ਨਿਭਾਈ ਤੇ ਉਹਨਾਂ ਦਾ ਅਸੀਂ ਰੋਮ ਰੋਮ ਸ਼ੁਕਰਾਨਾ ਕਰਦੇ ਹਾਂ। ਤੇ ਗੁਰੂ ਸਾਹਿਬ ਦੀ ਦਇਆ ਦੇ ਨਾਲ ਜਿੱਥੇ ਬੀਬੀ ਕੌਲਾਂ ਜੀ ਡਿਗਰੀ ਕਾਲਜ ਚੱਲ ਰਿਹਾ ਹੈ, ਉੱਥੇ ਹੀ ਇੱਥੇ ਹਰ ਮਹੀਨੇ ਵਿਧਵਾ ਬੀਬੀਆਂ ਨੂੰ, 500 ਵਿਧਵਾ ਬੀਬੀਆਂ ਰਾਸ਼ਨ ਲੈਂਦੀਆਂ ਨੇ। ਉਸ ਤੋਂ ਇਲਾਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਕੰਪਿਊਟਰ, ਸਟਿਚਿੰਗ, ਇੰਗਲਿਸ਼ ਦੇ ਨਿਸ਼ਕਾਮ ਕੋਰਸ ਚੱਲ ਰਹੇ ਨੇ, ਤਾਂ ਕਿ ਜਿਹੜੇ ਪਿਛੜੇ ਹੋਏ ਲੋਕ ਨੇ, ਜਿਨ੍ਹਾਂ ਕੋਲ ਮਾਇਆ ਦੀ ਕਮੀ ਹੈ, ਉਹ ਅੱਗੇ ਆਉਣ ਔਰ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ। ਇਹੀ ਸਾਡਾ ਮੋਟਿਵ ਹੈ। ਇੱਕ ਬੱਚੀ ਪੜ੍ਹ ਗਈ, ਇੱਕ ਕੁੱਲ ਪੜ੍ਹ ਗਈ। ਨਾਲ ਹੀ ਅਧਿਆਤਮ ਦੇ ਤੌਰ ਤੇ ਵੀ ਉਹਨਾਂ ਨੂੰ ਜੋੜਿਆ ਜਾਂਦਾ। ਉਹੀ ਬਚਨ ਇੱਧਰ ਵੀ ਲਾਗੂ ਹੁੰਦਾ ਹੈ। ਬਾਬਾ ਅਤਰ ਸਿੰਘ ਜੀ ਦਾ ਬਚਨ ਹੈ, ਇੱਕ ਬੱਚੀ ਅਧਿਆਤਮ ਪੜ੍ਹ ਜਾਏ ਤੇ ਉਹ ਆਪਣੀ ਕੁੱਲ ਨੂੰ ਅਧਿਆਤਮਕ ਬਣਾ ਦਿੰਦੀ ਹੈ, ਧਰਮੀ ਬਣਾ ਦਿੰਦੀ ਹੈ। ਇਹ ਦੋਨੋਂ ਚੀਜ਼ਾਂ ਨੂੰ ਲੈ ਕੇ ਇਹ ਸੰਸਥਾ ਵੱਲੋਂ ਹਰ ਵਰਗ ਦੇ ਹਰ ਸਰੀਰ ਨੂੰ ਪੂਰੇ ਮਾਣ ਨਾਲ ਉਹਨਾਂ ਨੂੰ ਪੜ੍ਹਾਇਆ ਵੀ ਜਾਂਦਾ ਹੈ, ਉਹਨਾਂ ਨੂੰ ਉੱਚਿਆਂ ਵੀ ਚੁੱਕਿਆ ਜਾਂਦਾ ਹੈ।